ਫਿਰੋਜ਼ਪੁਰ ਜ਼ਿਲ੍ਹੇ ਦੇ ਥਾਣਾ ਮਮਦੂਦ ਦੇ ਪਿੰਡ ਸੇਠਾਵਾਲੇ ਦੇ ਵਿੱਚ ਕਈ ਦਿਨ ਪਹਿਲਾਂ ਹੋਏ ਝਗੜੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਦੱਸਦੇ ਕਿ ਮਹਿਮੂਦ ਪੁਲਿਸ ਸਟੇਸ਼ਨ ਦੇ ਵਿੱਚ ਪੁਲਿਸ ਨੂੰ ਦਿੱਤੇ ਆਪਣੇ ਬਿਆਨ 'ਚ ਹਰਮੇਸ਼ ਸਿੰਘ ਪੁੱਤਰ ਹਰਨਾਮ ਸਿੰਘ ਨੇ ਦੱਸਿਆ ਕਿ ਬਾਈ ਨਵੰਬਰ ਨੂੰ ਸਵੇਰੇ ਲਗਭਗ ਸਾਢੇ ਗਿਆਰਾਂ ਵਜੇ ਮੇਰੇ ਚਾਚਾ ਚਿਮਨ ਸਿੰਘ ਅਤੇ ਮੇਰੇ ਪਿਤਾ ਹਰਨਾਮ ਸਿੰਘ ਅਤੇ ਮੈਂ ਸੁਖਵਿੰਦਰ ਸਿੰਘ ਨੰਬਰਦਾਰ ਕਿਤੇ ਘਰ ਜਾ ਰਹੇ ਸੀ ਕਿ ਮੇਰੇ ਚਾਚਾ ਚਮਨ ਸਿੰਘ ਸਾਡੇ ਤੋਂ ਥੋੜਾ ਅੱਗੇ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਮੱਖਣ ਸਿੰਘ ਪੁੱਤਰ ਜੱਗਾ ਸਿੰਘ ਤੇ ਅਜੇ ਸਿੰਘ ਪੁੱਤਰ ਮਾਖਨ ਸਿੰਘ ਅਤੇ ਸੰਦੀਪ ਸਿੰਘ ਪੁੱਤਰ ਮਾਖਨ ਸਿੰਘ ਤੇ ਮਾਇਆ ਬੀਬੀ, ਉਹ ਮੇਰੇ ਚਾਚਾ ਚਿਮਨ ਸਿੰਘ ਦੇ ਉੱਤੇ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਦੱਸਦੇ ਕਿ ਉਸ ਤੋਂ ਬਾਅਦ ਮੇਰੇ ਪਿਤਾ ਉਹਨਾਂ ਨੂੰ ਬਚਾਉਣ ਦੇ ਲਈ ਅੱਗੇ ਆਏ ਤਾਂ ਆਰੋਪੀਆਂ ਨੇ ਮੇਰੇ ਪਿਤਾ ਤੇ ਵੀ ਹਮਲਾ ਕਰ ਦਿੱਤਾ। ਉਹਨਾਂ ਕਿਹਾ ਕਿ ਜਦੋਂ ਅਸੀਂ ਸ਼ੋਰ ਮਚਾਇਆ ਤਾਂ ਉਹ ਹਥਿਆਰ ਲੈ ਕੇ ਭੱਜ ਗਏ। ਉਹਨਾਂ ਦੱਸਿਆ ਕਿ ਬੜੇ ਭਾਈ ਹਰਨਾਮ ਸਿੰਘ ਅਤੇ ਭਤੀਜੇ ਹਰਮੇਸ਼ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਜੱਗਾ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੀ ਜ਼ਮੀਨ ਤੇ ਤਿੰਨ ਕਨਾਲ ਜ਼ਮੀਨ ਮਿਲੀ ਸੀ, ਜਿਸ ਦੇ ਵਿੱਚ ਮੇਰੇ ਚਾਚਾ ਮੱਖਣ ਸਿੰਘ ਫਿਰ ਤੋਂ ਆਪਣਾ ਕਬਜ਼ਾ ਲੈਣਾ ਚਾਹੁੰਦੇ ਸੀ ਤੇ ਇਸੇ ਕਰਕੇ ਅਕਸਰ ਜਿਹੜੀ ਆ ਉਹ ਕਹਾ ਸੁਣੀ ਹੁੰਦੀ ਸੀ ਤੇ ਜਿਸ ਤੋਂ ਬਾਅਦ ਇਹ ਲੜਾਈ ਹੋਈ ਤੇ ਉਹਨਾਂ ਨੂੰ ਹਸਪਤਾਲ 'ਚ ਭਰਤੀ ਕਰਾਇਆ ਗਿਆ, ਲੇਕਿਨ ਉਹਨਾਂ ਦੇ ਚਾਚਾ ਚਿਮਨ ਸਿੰਘ ਦੀ ਡੈਥ ਹੋ ਗਈ।
ਜਿਹੜਾ ਮ੍ਰਿਤਕ ਚਿਮਨ ਸਿੰਘ ਹੈ, ਉਹ ਮੇਰਾ ਛੋਟਾ ਬ੍ਰਦਰ ਸੀਗਾ। ਮੈਂ ਇਹਨਾਂ ਤੋਂ ਸਭ ਤੋਂ ਵੱਡਾ ਭਰਾ ਆ ਇਹਨਾਂ ਦਾ ਤੇ ਤੀਜੀ ਜਗ੍ਹਾ ਛੋਟਾ ਜੋ ਮੱਖਣ ਸਿੰਘ, ਜਿਹਨੇ ਇਹ ਸਾਰੀ ਕਾਰਵਾਈ ਕੀਤੀ ਹੈ ਅਮ, ਵੱਢ ਟੋਕ ਕਰਨ ਦੀ ਜਾਂ ਲੜਾਈ ਝਗੜਾ ਕਰਨ ਦੀ। ਘਟਨਾ ਇਹ ਸੀ ਕਿ ਸਾਡੀ ਨੌ ਕਨਾਲਾਂ ਜ਼ਮੀਨ, ਜੋ ਕਿ ਸਾਡੇ ਬਾਪੂ ਜੀ ਡੈਥ ਹੋ ਚੁੱਕੇ ਨੇ, ਉਹਨਾਂ ਦੀ ਸਾਨੂੰ ਜੋ ਹਿੱਸੇ ਵੰਡੀ ਜੋ ਜ਼ਮੀਨ ਆਉਂਦੀ ਸੀ, ਤਿੰਨ ਤਿੰਨ ਕਨਾਲ ਆਈ ਸੀ। ਪਿੱਛੇ ਸੀਜ਼ਨ ਦੇ ਵਿੱਚ ਅਹ, ਰਸਤਾ ਨਾ ਹੋਣ ਕਾਰਨ ਜੀ, ਜਿ- ਜਦੋਂ ਇਹ ਕੱਚੀ ਸੀਗੀ ਤੇ ਪੰਚਾਇਤ ਨੇ ਵੰਡ ਕੀਤੀ ਸੀਗੀ, ਰਸਤਾ ਨਾ ਹੋਣ ਕਾਰਨ ਉਹ ਸਾਡੀ ਨੌ ਕਨਾਲ ਖਾਲੀ ਪਈ ਸੀਗੀ, ਜਦ ਕਿ ਸਾਡੀਆਂ ਤਿੰਨ ਤਿੰਨ ਕਨਾਲਾਂ ਪਹਿਲਾਂ ਵੰਡ ਹੋ ਚੁੱਕੀ ਸੀ। ਇਸ ਅਮ, ਸ- ਮੱਖਣ ਸਿੰਘ ਨੇ ਅਹ, ਤੇ ਜਾ ਕੇ ਤੇ ਇਹਨੇ ਸਾਰੀ ਜ਼ਮੀਨ ਤੇ ਕਬਜ਼ਾ ਕਰਕੇ ਤੇ ਵਾਹ ਲਈ। ਸਾਨੂੰ ਕੋਈ ਪਤਾ ਨਹੀਂ ਲੱਗਿਆ। ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਤੇ ਪੰਚਾਇਤ ਕੋਲ ਕਹਿਣ ਚੱਲੇ ਸਾਂ ਮੋਹਤਬਰ ਬੰਦਿਆਂ ਨੂੰ, ਜਿਨ੍ਹਾਂ ਨੇ ਸਾਡਾ ਫੈਸਲਾ ਕਰਵਾਇਆ ਸੀਗਾ, ਕਿ ਅੱਜ ਅਹ, ਮੱਖਣ ਸਿੰਘ ਨੇ ਇਹ ਸਾਰੀ ਜ਼ਮੀਨ ਜਿਹੜੀ ਸਾਡੀ ਵੀ ਛੇ ਕਨਾਲਾਂ ਤੇ ਤਿੰਨ ਕਨਾਲਾਂ ਆਪਣੀ ਵੀ ਵਾਹ ਲਈ। ਤੇ ਜਦੋਂ ਅਸੀਂ ਅਜੇ ਉਹਨਾਂ ਦੇ ਘਰ ਪਹੁੰਚੇ ਹੀ ਨਹੀਂ ਤੇ ਰਸਤੇ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਰੋਕ ਕੇ ਸਾਰਾ ਤੇ ਅਹ, ਸਾਨੂੰ ਉੱਥੇ ਹੀ ਅਮ, ਇਹਨਾਂ ਜਦ ਮੋਟਰਸਾਈਕਲ ਤੋਂ ਉਤਰਦਿਆਂ ਨਾਲ ਹੀ ਸਾਡੇ ਤੇ ਜਾਨਲੇਵਾ ਹਮਲਾ ਕਰ ਲਿਆ, ਜਿਹਦੇ ਵਿੱਚ ਇਹਨਾਂ ਨੇ ਮ- ਮੱਖਣ ਸਿੰਘ, ਸਰਦਾਰ ਜੱਗਾ ਸਿੰਘ, ਅਜੇ ਸਿੰਘ, ਮੱਖਣ ਸਿੰਘ, ਸੰਦੀਪ ਸਿੰਘ, ਮੱਖਣ ਸਿੰਘ, ਮਾਇਆ ਬੀਬੀ ਪਤਨੀ ਇਹਦੀ ਮੱਖਣ ਸਿੰਘ ਤੇ ਦੋ ਮੇਰੇ ਭਾਣਜੇ ਜੋ ਕਿ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਬਲਕਾਰ ਸਿੰਘ, ਜੋ ਕਿ ਇਹਨਾਂ ਨੇ ਹਮਲਾ ਸਾਡੇ ਤੇ ਛੇ ਬੰਦਿਆਂ ਨੇ।
ਕਿੰਨੇ ਜਣੇ ਜ਼ਖਮੀ ਹੋਏ ਸੀਗੇ?
ਅਸੀਂ ਸਾਰੇ ਹੀ ਜ਼ਖਮੀ ਹੋਏ ਸੀ ਤਕਰੀਬਨ।
ਕਿੰਨੇ ਜਣੇ?
ਤਿੰਨ ਜਣੇ।
ਸਾਡਾ ਨਾ ਜ਼ਮੀਨ ਦਾ ਹੀ ਵਿਵਾਦ ਸੀ, ਮੰਨ ਕੇ ਚੱਲੋ ਸਾਡਾ ਵੰਡ ਸੀ ਦਾਦਾ ਜੀ ਦੀ। ਸਹੀ ਤਰੀਕੇ ਨਾਲ ਪੰਚਾਇਤ ਨੇ ਸਾਡੀ ਵੰਡ ਕਰਾਤੀ ਸੀ ਤੇ ਕੁਛ ਅਹ, ਕਹਿ ਲਓ ਤੁਸੀਂ ਵੀ ਕਣਕ ਦੇ ਸੀਜ਼ਨ ਦੇ ਵਿੱਚ ਮੁੜ ਕੇ ਨਾ ਸਾਡੇ ਪਾਰ ਜ਼ਮੀਨ ਗਈ ਅਹ, ਸਾਨੂੰ ਤਿੰਨ ਤਿੰਨ ਕਨਾਲਾਂ ਹਿੱਸੇ ਦੀ ਆਈ ਸੀ। ਠੀਕ ਹੈ, ਤਿੰਨ ਕਨਾਲਾਂ ਚਿਮਨ ਸਿੰਘ ਦੇ ਨਾਂ, ਤਿੰਨ ਕਨਾਲਾਂ ਮੇਰੇ ਡੈਡੀ ਹਰਨਾਮ ਸਿੰਘ ਤੇ ਤਿੰਨ ਕਨਾਲਾਂ ਮੇਰੇ ਚਾਚੇ ਮੱਖਣ ਸਿੰਘ ਦੇ ਨਾਮ ਤੇ। ਠੀਕ ਹੈ ਜੀ, ਉਹ ਰਸਤਾ ਨਾ ਹੋਣ ਕਰਕੇ ਉਦੋਂ ਨਹੀਂ ਵਾਹੀ ਗਈ ਕਿਸੇ ਤੋਂ ਵੀ। ਹੁਣ ਕੀ ਕੀਤਾ ਚੋਰੀ ਨਾਲ ਮੇਰੇ ਚਾਚੇ ਨੇ, ਮੱਖਣ ਸਿੰਘ ਨੇ ਜਿਹੜਾ ਸੀ, ਉਹਨੇ ਜ਼ਮੀਨ ਵਾਹ ਲਈ ਸੀ ਸਾਰੀ, ਨੌ ਕਨਾਲਾਂ ਦੀ ਨੌ ਕਨਾਲਾਂ, ਸਾਡੇ ਤਿੰਨ ਕਨਾਲਾਂ ਸਾਡੇ ਹਿੱਸੇ ਦੀ ਵੀ ਤੇ ਤਿੰਨ ਕਨਾਲਾਂ ਅਹ, ਚਾਚੇ ਚਿਮਨ ਦੇ ਹਿੱਸੇ ਦੀ ਵੀ। ਜਿਹਦੇ ਸਬੰਧ ਵਿੱਚ ਅਸੀਂ ਜਿਹੜੇ ਮੋਹਤਵਾਰ ਸਾਡੇ ਬੰਦੇ ਸੀ, ਸੁੱਖਾ ਨੰਬਰਦਾਰ, ਬਲਵਿੰਦਰ ਐਮਸੀ, ਅਸੀਂ ਸਾਰਿਆਂ ਨੇ ਮੰਨ- ਅਹ ਇਹਨਾਂ ਨੂੰ ਅਸੀਂ ਕਹਿਣ ਆ ਰਹੇ ਸੀ ਵੀ ਅਹ ਵੀ ਜ਼ਮੀਨ ਦੀ ਜਿਹੜੀ ਤੁਸੀਂ ਵੰਡ ਕਰਵਾਈ ਏ, ਉਹ ਇਹਨਾਂ ਨੇ ਵਾਹ ਲਈ ਏ। ਤੇ ਰਸਤੇ ਦੇ ਵਿੱਚ ਇਹਨਾਂ ਨੇ ਸਾਡੇ ਤੇ ਮਤਲਬ ਕਿ ਪਹਿਲਾ ਹੀ ਸ਼ਹਿ ਇਹਨਾਂ ਨੂੰ ਅਸੀਂ ਅਹ ਮੱਖਣ ਸਿੰਘ, ਅਜੇ ਸਿੰਘ, ਸੰਦੀਪ ਸਿੰਘ ਤੇ ਉਹਨਾਂ ਦੀ ਪਤਨੀ ਅਹ ਮਾਇਆ ਬੀਬੀ, ਮੇਰੀ ਦੋ ਭੂਆ ਦੇ ਮੁੰਡੇ ਹੈਗੇ ਨੇ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਬਲਕਾਰ ਸਿੰਘ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਤੇ ਹਮਲਾ ਕਰ ਦਿੱਤਾ ਹੈ। ਸਾਨੂੰ ਨੰਬਰਦਾਰ ਘਰੇ ਪਹੁੰਚਣ ਦਾ ਅਹ, ਮੌਕਾ ਹੀ ਨਹੀਂ ਦਿੱਤਾ, ਜਿਹਦੇ ਵਿੱਚ ਮੇਰੇ ਤੇ ਇਹਨਾਂ ਨੇ ਸੱਟਾਂ ਮਾਰੀਆਂ ਨੇ। ਇੱਕ ਮੇਰਾ ਦੰਦ ਚਬਾੜਾ ਤੋੜਤਾ ਇਹਨਾਂ ਨੇ, ਇੱਕ ਇੱਥੇ ਮੇਰੇ ਨੱਕ ਦੀ ਹੱਡੀ ਤੋੜੀ ਇਹਨਾਂ ਨੇ। ਮੇਰੇ ਚਾਚਾ ਚਿਮਨ ਸਿੰਘ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਕਰੀਬ ਬਾਈ ਤੇਈ ਦਿਨ ਬਾਗੀ ਹਸਪੀਟਲ ਐਡਮਿਟ ਸੀ, ਉਸ ਤੋਂ ਬਾਅਦ ਉਹਨਾਂ ਦੀ ਪਰਸੋਂ ਡੈਥ ਹੋ ਗਈ ਹੈ ਤੇ ਕੱਲ ਸੰਸਕਾਰ ਸੀ ਉਹਨਾਂ ਦਾ ਤੇ ਅੱਜ ਉਹਨਾਂ ਦੇ ਅ, ਅਸਥੀਆਂ ਫੁੱਲ। ਤੇ ਜਿਹਦੇ ਅਸੀਂ ਇਹੀ ਅ, ਚਾਹੁੰਦੇ ਹਾਂ ਕਿ
ਕਿੰਨੇ ਪਰਿਵਾਰ ਜਿਹੜੇ ਇੱਕੋ ਹੀ ਸੀਗਾ?
ਹਾਂਜੀ, ਤਿੰਨ ਇੱਕ ਪਰਿਵਾਰ ਸੀ ਸੇਮ।
ਕਾਰਨ ਕਿੰਨੀ ਜ਼ਮੀਨ ਦਾ ਸੀ ਰੌਲਾ, ਕਿੰਨੀ ਜ਼ਮੀਨ ਦਾ?
ਨੌ ਕਨਾਲਾਂ ਦਾ ਬਿਲਕੁਲ ਹੀ, ਬਾਕੀ ਸਾਰੀ ਵੰਡ ਸਹੀ ਤਰੀਕੇ ਨਾਲ ਹੋ ਵੀ ਗਈ ਸੀ।
ਇਹ ਘਟਨਾ ਪਿੰਡ ਸੇਠਾਂ ਵਾਲੇ ਮਮਦੋਟ ਠਾੜ ਦੀ ਏ, ਜੋ ਕਿ ਤਿੰਨ ਪਰਿਵਾਰਾਂ ਦਾ ਆਪਸੀ ਪੈਲੀ ਦਾ ਕੁਝ ਦੇਰ ਪਹਿਲਾਂ ਰੋਲਾ ਚੱਲ ਰਿਹਾ ਸੀ ਤੇ ਜੋ ਜ਼ਮੀਨ ਸਭ ਤੋਂ ਪਹਿਲਾਂ ਮੱਖਣ ਸਿੰਘ ਕਾਸ਼ਤ ਕਰਦੇ ਸੀ ਸਾਰੀ, ਜਿਹੜਾ ਫੈਸਲਾ ਸਾਰੇ ਬੰਦਿਆਂ ਨੇ ਮੋਹਤਵਰ ਪੰਚਾਇਤ ਨੇ ਪੈ ਕੇ ਤੇ ਇਹਨਾਂ ਸਾਰੇ ਤਿੰਨਾਂ ਭਰਾਵਾਂ ਨੂੰ ਢਾਈ ਢਾਈ ਕਿੱਲੇ ਜ਼ਮੀਨ ਘਰ ਕਾਸ਼ਤ ਕਰਕੇ ਦਿੱਤੀ ਸੀ, ਸਾਰੀ ਵੰਡ ਕੀਤੀ ਸੀ। ਜਿਹੜਾ ਨੌ ਕਨਾਲਾਂ ਦਾ ਫੈਸਲਾ ਸੀ ਉਹ ਖਾਲੀ ਰਹਿ ਗਿਆ ਸੀ, ਰਸਤਾ ਨਹੀਂ ਹੈਗਾ ਸੀ ਤੇ ਉਹਦਾ ਝੋਨਾ ਨਹੀਂ ਲੱਗਿਆ। ਹੁਣ ਉਹ ਜਿਹੜੀਆਂ ਨੌ ਕਨਾਲਾਂ ਤੇ ਮੱਖਣ ਸਿੰਘ ਨੇ ਉਹ ਸਾਰਾ ਕਾਸ਼ਤ ਕਰ ਲਿਆ ਤੇ ਇਹਨਾਂ ਨੂੰ ਵੰਡ ਵੀ ਆਈ ਸੀ ਤਿੰਨ ਤਿੰਨ ਕਨਾਲਾਂ ਤਿੰਨਾਂ ਭਰਾਵਾਂ ਨੂੰ, ਤਿੰਨ ਕਨਾਲਾਂ ਮੱਖਣ ਸਿੰਘ ਨੂੰ, ਤਿੰਨ ਕਨਾਲਾਂ ਹਰਨਾਮ ਸਿੰਘ ਨੂੰ, ਤਿੰਨ ਕਨਾਲਾਂ ਚਿਮਨ ਸਿੰਘ ਨੂੰ। ਤੇ ਉਹ ਉਸ ਦਿਨ ਜਿਸ ਦਿਨ ਬਾਈ ਤਰੀਕ ਨੂੰ ਲੜਾਈ ਹੋਈ ਸੀ, ਉਸ ਦਿਨ ਉਹਨੇ ਪਾਣੀ ਪਹਿਲਾਂ ਵਾਹ ਲਿਆ, ਫਿਰ ਉਹਨੂੰ ਪਾਣੀ ਛੱਡਤਾ ਤੇ ਉਹਦੇ ਕਾਰਨ ਇਹ ਰੋ ਗਏ ਸੀ।
ਅੱਗੇ ਬੰਦਿਆਂ ਨੂੰ ਕਹਿਣ ਤੇ ਰਸਤੇ ਦੇ ਵਿੱਚ ਲੜਾਈ ਹੋ ਗਈ ਸੀ।
ਕਿੰਨੇ ਸੱਟਾਂ ਮਾਰੀਆਂ, ਕਿਹਦੇ ਕਿਹਦੇ ਲੱਗੀਆਂ ਸੀ, ਕਿੰਨੇ ਜਣੇ ਜ਼ਖਮੀ ਹੋਏ ਸੀ?
ਜ਼ਖਮੀ ਤਿੰਨ ਜਣੇ ਹੋਏ ਸੀ, ਅਹ ਰਮੇਸ਼ ਸਿੰਘ ਤੇ ਚ- ਜੋ ਮ੍ਰਿਤਕ ਚ- ਚਾਚਾ ਚਿਮਨ ਸਿੰਘ ਤੇ ਹਰਨਾਮ ਸਿੰਘ।
ਤੁਸੀਂ ਫੈਸਲਾ ਕਰਾਉਣ ਵਾਲੇ ਸੀ?
ਅਸੀਂ ਅੱਜ ਤੋਂ ਪਹਿਲਾਂ ਛੇ ਮਹੀਨੇ ਪਹਿਲਾਂ ਫੈਸਲਾ ਕਰਾਇਆ ਸੀ। ਬੰਦੇ ਮੋਹਤਵਰ ਪੈ ਗਏ ਸਾਰਿਆਂ ਨੇ ਤੇ ਇਹਨਾਂ ਨੂੰ ਜਿਹੜਾ ਸਾਰਿਆਂ ਨੂੰ ਢਾਈ ਢਾਈ ਕਿੱਲੇ ਆਈ ਸੀ ਤੇ ਜਿਹਦੇ ਵਿੱਚੋਂ ਤਿੰਨ ਤਿੰਨ ਕਨਾਲਾਂ ਜਿਹੜੀ ਨਹਿਰ ਦੇ ਨਾਲ ਸੀ, ਉੱਥੇ ਇਹਨਾਂ ਨੂੰ ਤਿੰਨ ਤਿੰਨ ਕਨਾਲਾਂ ਆਈ ਸੀ।
ਕਿੰਨੇ ਦਿਨਾਂ ਬਾਅਦ ਕਿਸ ਦੀ ਮੌਤ ਹੋ ਗਈ, ਕਦੋਂ ਹੋਈ?
ਤੇ ਇਹ ਸਰ ਪਿਛਲੇ ਮਹੀਨੇ ਦੀ ਬਾਈ ਨੂੰ ਲੜਾਈ ਹੋਈ ਸੀ ਤੇ ਕੱਲ ਤੇਰਾਂ ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ ਸੀ।
ਨਾਮ?
ਨਾਮ ਚਿਮਨ ਸਿੰਘ ਜੀ, ਚਾਚਾ ਚਿਮਨ ਸਿੰਘ ਜੀ।
ਇਹ ਤਿੰਨੇ ਆਪਸ ਸਕੇ ਭਰਾ ਸੀ?
ਅੱਜ ਸੱਕੇ ਭਰਾ ਨੇ ਤਿੰਨੋਂ ਜੀ।
ਵੱਡੇ ਭਰਾ ਨੇ ਛੋਟੇ ਭਰਾ ਦੀ ਜਾਨ ਲਈ?
ਹਾਂਜੀ ਹਾਂਜੀ, ਬਿਲਕੁਲ ਜੀ।
ਛੋਟੇ
ਇਹ- ਇਹ ਛੋਟੇ ਭਰਾ ਨੇ ਆਪਦੇ ਤੋਂ ਵੱਡੇ ਭਰਾ ਦੀ ਜੀ।
ਉਹਨਾਂ ਹਮਲਾ ਕਰ ਦਿੱਤਾ ਸਾਡੇ ਤੇ। ਮੱਖਣ ਸਿੰਘ, ਅਰਜਨ ਸਿੰਘ, ਸੰਦੀਪ ਸਿੰਘ ਤੇ ਆਪਣਾ ਦੂਜਾ ਕੁਲਵਿੰਦਰ ਸਿੰਘ, ਬਲਵਿੰਦਰ ਸਿੰਘ।
ਕਾਹਦੇ ਨਾਲ ਸੱਟਾਂ ਮਾਰੀਆਂ ਉਹਨਾਂ?
ਉਹਨਾਂ ਦੇ ਹੱਥ ਵਿੱਚ ਮੱਖਣ ਦੀ ਕਿਰਚ ਤੇ ਅਰਜਨ ਸਿੰਘ ਦੀ ਕਾਪਾ। ਮੇਰੇ ਘਰ ਦੇ ਨੂੰ ਸਿਰ ਦੇ ਵਿੱਚ ਵੱਢ ਦਿੱਤਾ।
ਤੇ ਉਸ ਤੋਂ ਬਾਅਦ ਇਲਾਜ ਤੋਂ ਬਾਅਦ ਕੀ ਕੀਤਾ?
ਇਲਾਜ ਤੋਂ ਬਾਅਦ ਵੀ ਡੈਥ ਹੋ ਗਈ।
ਕਿੰਨੇ ਦਿਨਾਂ ਬਾਅਦ?
ਬਾਈਆਂ ਦਿਨਾਂ।
ਚਿਮਨ ਸਿੰਘ ਮੇਰੇ ਡੈਡੀ ਸੀ ਤੇ ਉਹਨਾਂ ਦੇ ਪੈਲੀ ਦਾ ਰੌਲਾ ਸੀ, ਪੈਲੀ ਦਾ ਰੌਲਾ ਹੈਗਾ ਸੀ ਤੇ ਉਹਨਾਂ ਦੇ ਪੰਚਾਇਤ ਨੂੰ ਆਖਣ ਚੱਲੇ ਸੀ ਤੇ ਸਾਡੇ ਤੇ ਉਹਨਾਂ ਨੇ ਹਮਲਾ ਕਰ
ਕੀ ਕਾਰਨ ਕੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ ਡੈਡੀ ਦੇ?
ਸੱਟਾਂ ਸਿਰ 'ਤੇ ਲੱਗੀ, ਸਿਰ 'ਤੇ ਮਾਰ, ਸਿਰ 'ਤੇ ਕਾਪਾ ਮਾਰਿਆ।